5 ਸਾਲ ਪਹਿਲੇ ਸ਼ਰੋਮਨੀ ਕਾਲੀਦਲ ਦੇ ਡੈਲੀਗਟ ਸੈਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸੁਭਾਉਣ ਬਾਲੂ ਸਾਹੀ ਬਾਈ ਦੋ ਬਾਅਦ ਵਿੱਚ ਪਿਛਲੇ 5 ਸਾਲ ਮੈਂ ਹਿਲੋਂ ਜੋ ਹੋ ਸਕਦਾ ਸੀ ਪਾਰਟੀ સેવા ਵਾਸਤੇ ਮੈਂ ਪੂਰਾ ਕੀਤਾ ਤੇ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਹਾਰਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਹਰਕਲਤਖ ਸਾਹਿਬ ਤੇ ਬੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਅਜ ਨਵਾਂਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋ ਕਰਨਾ ਕਰਕੇ ਉਹਦਾ ਸਤੀਫਾ ਮਨਉਣਾ ਹੈ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜੰਗਾਰੀ ਇਸ ਕੰਮ ਤੇ ਦਿਲੋਂ ਚਾਹਾਂ ਇਹ ਪਾਰਟੀ ਭਰਤੀ ਵਰਕਿੰਗ ਕਮੇਟੀ ਨੂੰ ਕਰੇ ਹੈ ਕਿਹੜਾ ਪਏ ਤੇ ਉਹਦੇ ਬਾਅਦ ਭਰਤੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਤੋਂ ਇਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮਵਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ